ਕਰਕੇ ਗੁਰਬਾਣੀ ਦੇ ਵਿੱਚ ਜਿੱਥੇ ਦੀਨ ਸ਼ਬਦ ਆਏਗਾ, ਨਾਲ ਦਿਆਲ ਵੀ ਜ਼ਰੂਰ ਆਏਗਾ। ਸਤਿਗੁਰ ਪਾਤਸ਼ਾਹ ਜੀਓ, ਮੈਂ ਦੀਨ ਹਾਂ, ਹਮ ਦੀਨ ਤੁਮ ਜੁਗ ਜੁਗ ਦਾਤੇ। ਜੇ ਅਸੀਂ ਦੀਨ ਹਾਂ ਪਾਤਸ਼ਾਹ, ਤੂੰ ਜੁਗਾਂ ਜੁਗੰਤਰਾਂ ਤੋਂ ਜਿਹੜਾ ਹੈ ਦਾਤਾ ਹੈ। ਦਾਤਾ ਇਸ ਤਰ੍ਹਾਂ ਦਾ ਹੈ, ਦੇਂਦਾ ਦੇ ਲੈਂਦੇ ਥੱਕ ਪਾਹੀ। ਦੇਣ ਵਾਲਾ ਕਦੇ ਦਾਤਾ ਜਿਹੜਾ ਹੈ ਥੱਕਦਾ ਨਹੀਂ, ਲੈਣ ਵਾਲਾ ਬੇਸ਼ੱਕ ਭਾਵੇਂ ਥੱਕ ਜਾਂਦਾ ਹੋਵੇ। ਜੁਗਾ ਜੁਗੰਤਰ ਖਾਹੀ ਖਾਏ, ਜੁਗਾਂ ਜੁਗਾਂ ਤੋਂ ਲੋਕੀ ਖਾ ਰਹੇ ਨੇ। ਜਦੋਂ ਇਨਸਾਨ ਜ਼ਿੰਦਗੀ ਦੇ ਅੰਦਰ ਨਿਰਾਸ਼ਤਾ ਜਦੋਂ ਉਹਦੇ ਪੱਲੇ ਪੈਂਦੀ ਹੈ, ਜਦੋਂ ਸੁਸਾਈਡ ਕਰਦਾ ਹੈ, ਆਤਮ ਹੱਤਿਆ ਕਰਦਾ ਹੈ, ਉਹਦਾ ਕਾਰਨ ਇਹੀ ਹੈ ਨਾ ਕਿ ਪਰਮਾਤਮਾ ਤੂੰ ਤੇ ਸਾਹ ਦੇ ਰਿਹਾ ਹੈ, ਆ ਦੇਖ ਲੈਣ ਵਾਲਾ ਥੱਕ ਗਿਆ ਹੈ, ਆਪਣੀ ਜ਼ਿੰਦਗੀ ਨੂੰ ਖਤਮ ਕਰ ਰਿਹਾ ਹੈ। ਫਿਰ ਇੱਥੇ ਅਸੀਂ ਇਹ ਨਹੀਂ ਕਹਿ ਸਕਦੇ ਪਰਮਾਤਮਾ ਲੈ ਕੇ ਚਲਿਆ ਗਿਆ। ਮਹਾਰਾਜ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਦੀ ਸ਼ਰਨ ਵਿੱਚ ਜਾ, ਤੇਰੇ ਕਦੇ ਨਿਰਾਸ਼ਤਾ ਪੱਲੇ ਰਹੇਗੀ ਨਹੀਂ। ਗੁਰੂ ਦੇ ਉੱਤੇ ਭਰੋਸਾ ਰੱਖ। ਯਾਦ ਰੱਖਿਓ, ਗੁਰੂ ਦੇ ਉੱਤੇ ਰੱਖਿਆ ਹੋਇਆ ਭਰੋਸਾ ਹੀ ਸਭ ਤੋਂ ਵੱਡੀ ਦੌਲਤ ਹੈ। ਇਨਸਾਨ ਦੇ ਪੈਸੇ ਦਾ, ਘਰ ਦਾ, ਧਨ ਦਾ ਹੋ ਸਕਦਾ ਇਹਦਾ ਬਟਵਾਰਾ ਪੈ ਜਾਂਦਾ ਹੋਵੇ, ਪਰ ਗੁਰੂ ਦੇ ਪਾਤਰ ਬਣ ਕੇ ਉਹਦੀ ਮਿਹਰ ਦਾ ਕਦੇ ਬਟਵਾਰਾ ਨਹੀਂ ਪੈ ਸਕਦਾ। ਜਿਸ ਇਨਸਾਨ ਨੂੰ ਲੱਗਦਾ ਧਨ ਉਹਦਾ ਸਭ ਤੋਂ ਵੱਡਾ ਸਾਥੀ ਹੈ, ਇਸ ਸੰਸਾਰ ਵਿੱਚ ਕਿੰਨੇ ਲੋਕ ਆਏ ਨੇ ਜਿਨ੍ਹਾਂ ਕੋਲ ਧਨ ਬਹੁਤ ਸੀ, ਕੌਣ ਬਣਿਆ ਹੈ ਉਸ ਧਨ ਦਾ? ਧਨ ਜਿਹੜਾ ਹੈ ਉਹਦਾ ਸਾਥੀ ਬਣਿਆ, ਪਾਤਸ਼ਾਹ ਤੇ ਬਖਸ਼ਿਸ਼ ਕਰਦੇ ਹੀ ਨੇ। ਇਸ ਸੰਸਾਰ ਵਿੱਚ ਇੱਕ ਐਸੀ ਔਰਤ ਹੈ ਜਿਹਦਾ ਖਸਮ ਮਰ ਜਾਏ ਤੇ ਕਦੇ ਉਹ ਰੋਂਦੀ ਨਹੀਂ। ਈਵਨ ਕਿ ਜਦੋਂ ਮਨੁੱਖੀ ਸੁਭਾਅ ਦੇਖੋਗੇ, ਔਰਤ ਦਾ ਪਤੀ ਚੜ੍ਹਾਈ ਕਰਕੇ ਚਲਿਆ ਜਾਏ, ਔਰਤ ਵਿਯੋਗ ਵਿੱਚ ਹੋ ਜਾਂਦੀ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਖਸਮ ਮਰੈ ਤੋ ਨਾਰ ਨਾ ਰੋਵੇ, ਉਸ ਰਖਵਾਰੋ ਔਰ ਹੋਵੇ। ਉਹਦਾ ਰਖਵਾਲਾ ਹੀ ਫਿਰ ਹੋਰ ਬਣ ਜਾਂਦਾ ਹੈ। ਇਸ ਸੰਸਾਰ ਵਿੱਚ ਇੱਕ ਐਸਾ ਪਤੀ ਹੈ ਜਿਹਨੂੰ ਅਸੀਂ ਕਹਿੰਦੇ ਅਰਬਪਤੀ, ਕਰੋੜਪਤੀ, ਲੱਖਪਤੀ, ਹਜ਼ਾਰਪਤੀ, ਅਰਬਪਤੀ, ਅਰਬਾਂ ਦਾ ਪਤੀ, ਕਰੋੜਾਂ ਦਾ ਪਤੀ, ਲੱਖਾਂ ਦਾ ਪਤੀ। ਜਦੋਂ ਇਹ ਪਤੀ ਮਰਦਾ ਹੈ, ਪਾਤਸ਼ਾਹ ਕਹਿੰਦੇ ਨਾਰ, ਮਾਇਆ ਰੂਪੀ ਨਾਰ ਜਿਹੜੀ ਹੈ ਰੋਂਦੀ ਨਹੀਂ। ਨੋਮੀਨੀ ਤੇ ਇਨਸਾਨ ਖੁਦ ਲਿਖਾ ਕੇ ਜਾਂਦਾ ਹੈ ਨਾ ਆਪਣੇ ਜਿਉਂਦਿਆਂ ਜੀ ਕਿ ਮੇਰੇ ਮਰਨ ਤੋਂ ਬਾਅਦ ਖਾਤਾ ਜਿਹੜਾ ਹੈ, ਅਕਾਊਂਟ ਜਿਹੜਾ ਇਸ ਦੇ ਨਾਮ ਦੇ ਉੱਪਰ ਟਰਾਂਸਫਰ ਕੀਤਾ ਜਾਏ। ਪਾਤਸ਼ਾਹ ਬਖਸ਼ਿਸ਼ ਕਰਦੇ, ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰੋ ਰੋਵੈ। ਉਹਦਾ ਰਖਵਾਲਾ ਤੇ ਹੋਰ ਬਣ ਜਾਂਦਾ ਆ ਕਿ ਜਿਹਦੇ ਕੋਲ ਜਾਂਦੀ ਹੈ ਮਾਇਆ ਉਹੀ ਉਹਦਾ ਪਤੀ ਬਣ ਜਾਂਦਾ ਹੈ।
ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਜਿਹਦੇ ਕੋਲ ਗੁਰੂ ਦਾ ਭਰੋਸਾ ਹੈ, ਜਿਹੜਾ ਗੁਰੂ ਦੀ ਸ਼ਰਨ 'ਚ ਜਾਂਦਾ ਹੈ, ਉਹਨੂੰ ਫਿਰ ਕਿਸੇ ਗੱਲ ਦੀ ਫਿਰ ਤੋਟ ਨਹੀਂ ਰਹਿੰਦੀ, ਨਾ ਉਹਨੂੰ ਦੁਨੀਆ ਦੀ ਤਾਕਤ ਜਿਹੜੀ ਹੈ ਡੋਲਾ ਸਕਦੀ ਹੈ, ਨਾ ਮਾਰ ਸਕਦੀ ਹੈ। ਕਹਿਣ ਲੱਗੇ, ਇੱਕ ਕਿਸੇ ਨੇ ਬੜੀ ਪਿਆਰੀ ਕਹਾਣੀ ਲਿਖੀ, ਕਹਾਣੀ 'ਚ ਸਿੱਖਿਆ ਬੜੇ ਕਮਾਲ ਦੀ। ਇੱਕ ਨਗਰ ਦੇ ਵਿੱਚ ਦੋ ਮਿੱਤਰ ਰਹਿੰਦੇ ਸਨ। ਇੱਕ ਮਿੱਤਰ ਐਸਾ ਸੀ ਜੋ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਦਾ ਸੀ, ਜੋ ਮਿਹਨਤ ਵਿੱਚ, ਜੋ ਕਿਸਮਤ ਵਿੱਚ ਵਿਸ਼ਵਾਸ ਰੱਖਦਾ ਸੀ। ਇੱਕ ਨਗਰ ਵਿੱਚ ਦੋ ਮਿੱਤਰ ਰਹਿੰਦੇ, ਇੱਕ ਨੇ ਕਿਸਮਤ ਦੇ ਵਿੱਚ ਵਿਸ਼ਵਾਸ ਰੱਖਣਾ, ਜੋ ਕਿਸਮਤ ਵਿੱਚ ਲਿਖਿਆ ਹੈ ਉਹ ਮਿਲਦਾ ਹੈ, ਜੋ ਕਿਸਮਤ ਦੇ ਦਿੰਦੀ ਹੈ ਉਹ ਪ੍ਰਾਪਤ ਹੁੰਦਾ ਹੈ। ਇੱਕ ਮਿੱਤਰ ਜਿਹੜਾ ਸੀ ਉਹ ਆਖਦਾ ਸੀ, ਜੇਕਰ ਕੋਈ ਮਦਦ ਕਰ ਦੇ, ਕੋਈ ਪੈਸੇ ਧੇਲੇ ਦੀ, ਕੋਈ ਟਕੇ ਦੀ ਮਦਦ ਕਰ ਦੇ, ਤੇ ਫਿਰ ਜਿਹੜੀ ਹੈ ਉਹ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ। ਉਹ ਦੋਵਾਂ ਨੇ ਆਪਸ ਵਿੱਚ ਬੈਠਿਆ ਕਰਨਾ, ਇਹੀ ਚੀਜ਼ ਕਰਿਆ ਕਰਨੀ ਕਿ ਮੇਰੀ ਕਿਸਮਤ ਜਿਹੜੀ ਹੈ ਸਾਥ ਨਹੀਂ ਦੇ ਰਹੀ। ਦੂਜੇ ਨੇ ਕਿਹਾ ਕਰਨਾ, ਜੇਕਰ ਮੈਨੂੰ ਕੋਈ ਚਾਰ ਪੈਸੇ ਦੇ ਦੇਵੇ, ਜੇਕਰ ਕੋਈ ਐਸਾ ਬੰਦਾ ਮਿਲ ਜਾਏ ਜਿਹਦੇ ਕੋਲ ਧਨ ਬਹੁਤ ਹੋਏ ਤੇ ਮੇਰੀ ਮਦਦ ਕਰ ਦੇ, ਤੇ ਮੈਂ ਜ਼ਿੰਦਗੀ ਆਪਣੀ ਸੁਖਾਲੀ ਕਰ ਲਿਆਂਗਾ। ਕਿਸੇ ਦੇ ਉੱਤੇ ਨਿਰਭਰ। ਇੱਕ ਵਾਰ ਇਸੇ ਤਰ੍ਹਾਂ ਕਿਸੇ ਆਪਣੇ ਪਿੰਡ ਵਿੱਚੋਂ ਨਿਕਲ ਗਏ, ਦੂਰ ਚਲੇ ਗਏ, ਤੇ ਦੂਰ ਇਸ ਭਾਲ ਦੇ ਵਿੱਚ ਕਿ ਕੋਈ ਰਾਜਾ ਮਿਲੇ ਕਿਸੇ ਰਿਆਸਤ ਦਾ, ਉਹ ਸਾਨੂੰ ਧਨ ਦੇ ਦੇਵੇ, ਸਾਨੂੰ ਪੈਸਾ ਦੇ ਦੇਵੇ, ਤੇ ਸ਼ਾਇਦ ਸਾਡੀ ਜਿਹੜੀ ਜ਼ਿੰਦਗੀ ਹੈ ਸੁਖਾਲੀ ਹੋ ਜਾਵੇ। ਤੁਰੇ ਜਾਂਦੇ ਨੇ। ਇੱਕ ਨਗਰ ਦੇ ਵਿੱਚ ਉਹਨਾਂ ਨੂੰ ਰੱਬੀ ਰੂਹ ਉਹ ਉਹਨਾਂ ਨੂੰ ਮਿਲਦਾ ਹੈ। ਜੋ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੇ ਉਹ ਆਖਦਾ, ਕਹਿੰਦਾ, ਭਲਿਓ ਪੁਰਸ਼ੋ ਕਿੱਥੇ ਜਾ ਰਹੇ ਹੋ? ਉਹ ਫਟਾਫਟ ਇੱਕ ਬੋਲਦਾ, ਕਹਿੰਦਾ ਅਸੀਂ ਰਾਜੇ ਦੀ ਭਾਲ ਵਾਸਤੇ ਜਾ ਰਹੇ ਹਾਂ। ਕਿਉਂ? ਉਹ ਦੱਸਿਆ, ਕਹਿੰਦਾ ਜੇਕਰ ਸਾਨੂੰ ਕੋਈ ਰਾਜਾ ਮਿਲ ਗਿਆ ਨਾ, ਸਾਡੀ ਜ਼ਿੰਦਗੀ ਵਧੀਆ ਤਰੀਕੇ ਨਾਲ ਲੰਘ ਜਾਏਗੀ। ਉਹਨਾਂ ਨੇ ਆਪਣੇ ਆਪਣੇ ਦੱਸੇ, ਤੁਸੀਂ ਕੌਣ ਹੋ? ਮੈਂ ਰੱਬ ਦੇ ਉੱਤੇ ਭਰੋਸਾ ਕਰਨ ਵਾਲਾ। ਕਹਿੰਦਾ ਕਿਉਂ, ਕੀ ਹੋਇਆ? ਮੈਂ ਰੱਬੀ ਰਜ਼ਾ ਵਿੱਚ ਰਹਿੰਦਾ ਹਾਂ, ਜ਼ਿੰਦਗੀ ਮੇਰੀ ਬਹੁਤ ਵਧੀਆ ਸੀ, ਪਰ ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਮੈਂ ਉਸੇ ਦੀ ਰਜ਼ਾ ਵਿੱਚ ਰਹਿੰਦਾ ਹਾਂ। ਮੈਂ ਨਿਕਲਣ ਲੱਗਿਆ ਹਾਂ, ਮਿਹਨਤ ਕਰਾਂਗਾ, ਜ਼ਿੰਦਗੀ ਦੇ ਅੰਦਰ ਸੰਘਰਸ਼ ਕਰਾਂਗਾ, ਮਿਹਨਤ ਪੱਲੇ ਪਏਗੀ, ਜ਼ਿੰਦਗੀ ਸੌਖੀ ਹੋ ਜਾਏਗੀ, ਪਰ ਜੋ ਪਰਮਾਤਮਾ ਦਾ ਭਾਣਾ ਹੈ ਉਹਨੂੰ ਸਵੀਕਾਰ ਕਰਾਂਗਾ, ਪਰਮਾਤਮਾ ਨੂੰ ਕਦੇ ਮਾੜਾ ਨਹੀਂ ਕਹਾਂਗਾ। ਉਹ ਜਿਉਂ ਉਹਦੇ ਲਾਗੇ ਬੈਠੇ ਦੋਵੇਂ ਜਾਣੇ, ਰੱਬ ਨੇ ਤੇ ਸਾਡੇ ਨਾਲ ਮਾੜਾ ਕੀਤਾ, ਤੂੰ ਕਿਉਂ ਨਹੀਂ ਰੱਬ ਨੂੰ ਮਾੜਾ ਕਹਿ ਰਿਹਾ? ਕਹਿੰਦਾ ਕਿਉਂ ਮਾੜਾ ਕਵਾਂ?
ਜਿੱਦਣ ਚੰਗੇ ਦਿਨ ਸੀ ਰੱਬ ਨੂੰ ਉਦਣ ਹੀ ਯਾਦ ਕਰਨਾ ਸੀ, ਅੱਜ ਮਾੜੇ ਆਏ ਫਿਰ ਕੀ ਹੋਇਆ? ਉਹ ਤਿੰਨੇ ਜਾਣੇ ਨਿਕਲ ਗਏ। ਕਹਿੰਦਾ ਅਸੀਂ ਰਾਜੇ ਦੀ ਭਾਲ ਵਾਸਤੇ ਚੱਲੇ ਹਾਂ। ਉਹ ਨਾਲ ਚਲਿਆ ਗਿਆ। ਰਾਤ ਪੈ ਗਈ, ਰਾਤ ਕਿਸੇ ਖੰਡਰ ਦੇ ਵਿੱਚ ਰੁਕੇ। ਉੱਥੇ ਬੈਠ ਕੇ ਆਪਸ ਵਿੱਚ ਹੁਣ ਗੱਲਾਂ ਬਾਤਾਂ ਕਰ ਰਹੇ ਨੇ ਤੇ ਕਈ ਵਿਸ਼ਿਆਂ ਤੇ ਗੱਲਾਂ ਬਾਤਾਂ ਕੀਤੀਆਂ। ਜਿਸ ਖੰਡਰ ਵਿੱਚ ਰੁਕੇ ਹੋਏ ਸਨ ਉਹ ਇੱਕ ਰਿਆਸਤ ਦੇ ਵਿੱਚ ਆਉਂਦਾ ਸੀ। ਉਸੇ ਰਿਆਸਤ ਦਾ ਇੱਕ ਰਾਜਾ ਸੀ, ਉਹ ਰਾਤ ਨੂੰ ਨਿਕਲਿਆ, ਭੇਸ ਵਟਾ ਕੇ ਨਿਕਲਿਆ, ਤਾਰਿਆਂ ਦੇ ਚਾਨਣ ਨੂੰ ਮਾਣਦਾ ਹੋਇਆ ਆਪਣੀ ਰਿਆਸਤ ਵਿੱਚ ਨਿਕਲਿਆ ਹੈ। ਉਹਨੂੰ ਅਚਾਨਕ ਖੰਡਰ ਦੇ ਵਿੱਚੋਂ ਆਵਾਜ਼ ਸੁਣੀ। ਤਿੰਨ ਉੱਥੇ ਮਨੁੱਖ ਬੈਠੇ ਹੋਏ ਸਨ, ਗੱਲਾਂ ਬਾਤਾਂ ਕਰ ਰਹੇ ਸੀ ਵੱਖ-ਵੱਖ ਵਿਸ਼ਿਆਂ ਦੇ ਉੱਤੇ। ਉਹਦੇ ਕੰਨਾਂ 'ਚ ਆਵਾਜ਼ ਪਈ। ਉਹ ਜਾ ਕੇ ਉਹਨਾਂ ਨੂੰ ਮਿਲਦਾ, ਕਹਿੰਦਾ ਤੁਸੀਂ ਕੌਣ ਹੋ? ਕਹਿੰਦਾ ਅਸੀਂ ਰਾਹੀ ਹਾਂ। ਕਿੱਥੇ ਆਏ ਹੋ? ਕਹਿੰਦਾ ਅਸੀਂ ਇਸ ਰਿਆਸਤ ਦੇ ਰਾਜੇ ਨੂੰ ਮਿਲਣਾ ਹੈ। ਕਿਉਂ? ਜੇ ਰਾਜਾ ਕਹਿੰਦਾ ਮੈਨੂੰ ਪੈਸਾ ਦੇ ਦੇ ਨਾ ਤੇ ਸਾਡੀ ਜ਼ਿੰਦਗੀ ਕਹਿੰਦਾ ਬੜੀ ਸੋਹਣੀ ਨਿਕਲ ਜਾਏ। ਦੋਵਾਂ ਨੇ ਆਪਣੀ ਆਪਣੀ ਦੱਸੀ। ਤੀਜਾ ਕਹਿਣ ਲੱਗਿਆ, ਕਹਿੰਦਾ ਕੀ ਤੂੰ ਦੱਸ, ਤੇਰੀ ਕੋਈ ਇੱਛਾ ਨਹੀਂ? ਉਹ ਆਖਣ ਲੱਗਿਆ ਮੇਰੀ ਇੱਛਾ ਨੂੰ ਤੂੰ ਪੂਰਿਆ ਨਹੀਂ ਕਰ ਸਕਦਾ, ਤੂੰ ਮੇਰੀ ਇੱਛਾ ਨੂੰ ਕਦੇ ਪੂਰਿਆ ਨਹੀਂ ਕਰ ਸਕਦਾ। ਹਾਂ, ਜੇ ਤੈਨੂੰ ਸੱਚਮੁੱਚ ਹੀ ਲੱਗਦਾ ਕਿ ਤੂੰ ਮੇਰੀ ਇੱਛਾ ਨੂੰ ਪੂਰਿਆਂ ਕਰਨ ਵਾਲਾ ਹੈ, ਤੇ ਕਹਿੰਦਾ ਇੱਕ ਗੱਲ ਦੀ ਇੱਛਾ ਪੂਰੀ ਕਰ ਦੇ, ਉਸ ਰੱਬ ਦੇ ਅੱਗੇ ਅਰਦਾਸ ਕਰ, ਰੱਬਾ ਆਪਣਾ ਭਰੋਸਾ ਨਾ ਕਦੇ ਟੁੱਟਣ ਦੇਈਂ, ਤੇਰਾ ਪਿਆਰ ਤੇਰਾ ਭਰੋਸਾ ਹਮੇਸ਼ਾ ਬਣਿਆ ਰਹੇ, ਜੋ ਤੂੰ ਆਪਣੀ ਰਜ਼ਾ ਵਿੱਚ ਦੇਂਗਾ ਉਸ ਨੂੰ ਮੈਂ ਪ੍ਰਵਾਨ ਕਰਾਂਗਾ। ਉਹਨਾਂ ਦੀਆਂ ਗੱਲਾਂ ਸੁਣ ਕੇ ਉਹ ਰਾਜਾ ਭੇਸ ਵਟਾਇਆ ਸੀ, ਉਹ ਚਲਿਆ ਗਿਆ, ਆਪਣੇ ਦਰਬਾਰ ਵਿੱਚ ਚਲਿਆ ਗਿਆ। ਰਾਤ ਲੰਘੀ, ਸਵੇਰੇ ਉਹਨੇ ਆਪਣਾ ਤਖਤ ਲਾਇਆ ਤੇ ਆਪਣੇ ਵਜ਼ੀਰਾਂ ਨੂੰ ਕਹਿਣ ਲੱਗਿਆ, ਜਿਹੜੇ ਰਾਤ ਮੁਸਾਫਰ ਮਿਲੇ ਸੀ ਨਾ, ਉਹਨੂੰ ਲੱਭ ਕੇ ਲੈ ਕੇ ਆਓ। ਉਹ ਤਿੰਨੇ ਮੁਸਾਫਰਾਂ ਨੂੰ ਲੱਭ ਕੇ ਲੈ ਕੇ ਆਏ। ਉਹਨਾਂ ਨੇ ਰਾਜੇ ਦੇ ਸਾਹਮਣੇ ਲਿਆ ਕੇ ਪੇਸ਼ ਕਰ ਦਿੱਤਾ। ਹੁਣ ਉਹ ਡਰ ਗਏ, ਘਬਰਾ ਗਏ, ਇਹ ਰਾਜਾ ਹੈ, ਇਹ ਸਾਡੇ ਨਾਲ ਹੁਣ ਮਾੜਾ ਕਰੇਗਾ, ਸਾਡੇ ਨਾਲ ਗਲਤ ਕਰੇਗਾ, ਸਾਨੂੰ ਸਜ਼ਾ ਦੇਗਾ। ਉਹ ਰਾਜਾ ਆਖਣ ਲੱਗਿਆ, ਕਹਿੰਦਾ ਘਬਰਾਓ ਨਾ, ਡਰੋ ਨਾ, ਰਾਤ ਤੁਸੀਂ ਮੈਨੂੰ ਮਿਲੇ ਸੀ, ਮੈਂ ਰਾਜਾ ਹਾਂ ਇਸ ਰਿਆਸਤ ਦਾ, ਦੱਸੋ ਤੁਹਾਡੀ ਇੱਛਾ ਕੀ ਕੀ ਹੈ? ਇੱਕ ਫੱਟ ਬੋਲਿਆ, ਕਹਿੰਦਾ ਰਾਜਨ, ਜੇਕਰ ਮੈਨੂੰ ਤੂੰ 10,000 ਸੋਨੇ ਦੀਆਂ ਜਿੰਦਾ ਮੈਨੂੰ ਮੋਹਰਾਂ ਦੇ ਦੇਣਾ, ਜੇ 10,000 ਸੋਨੇ ਦੀਆਂ ਮੋਹਰਾਂ ਮਿਲ ਜਾਣ, ਮੈਂ ਉਸ ਮੋਹਰਾਂ ਦੇ ਨਾਲ ਆਪਣੇ ਕੰਮ ਕਾਰ ਨੂੰ ਸ਼ੁਰੂ ਕਰ ਲਿਆ, ਮੈਂ ਧਨ ਕਮਾ ਲਾਂਗਾ। ਰਾਜੇ ਨੇ ਆਪਣੇ ਵਜ਼ੀਰਾਂ ਨੂੰ ਬੁਲਾਇਆ, ਕਹਿੰਦਾ 2 ਸੋਨੇ ਦੀਆਂ ਭਰੀਆਂ ਥੈਲੀਆਂ ਜਿਹੜੀਆਂ ਹਨ ਇਸ ਬੰਦੇ ਨੂੰ ਦੇ ਦਿਓ। ਦੂਜੇ ਨੂੰ ਕਹਿਣ ਲੱਗਿਆ, ਕਹਿੰਦਾ ਤੂੰ ਕੌਣ ਹੈ? ਕਹਿੰਦਾ ਮੇਰੇ ਕੋਲ ਬਹੁਤ ਕੁਝ ਸੀ, ਮੈਂ ਇੱਕ ਕਿਸੇ ਦੂਸਰੀ ਰਿਆਸਤ ਵਿੱਚ ਰਹਿੰਦਾ ਸੀ, ਉੱਥੋਂ ਦੀ ਇੱਕ ਰਾਣੀ ਕਹਿ ਲਈਏ ਜਾਂ ਉੱਥੋਂ ਬਹੁਤ ਧਨਾਢ ਕਿਸੇ ਬੰਦੇ ਦੀ ਧੀ ਕਹਿ ਲਈਏ, ਉਹਦੇ ਨਾਲ ਮੇਰਾ ਵਿਆਹ ਹੋ ਗਿਆ। ਜਦੋਂ ਉਹ ਆਈ ਮੇਰੇ ਘਰ 'ਚ ਵਿਆਹ ਕੇ, ਮੇਰੀ ਕਿਸਮਤ ਬੜੀ ਚਮਕੀ। ਕੋਈ ਕਿਸਮਤ ਦੀਆਂ ਗੱਲਾਂ ਕਰੀ ਜਾਏ, ਮੇਰੇ ਕੋਲ ਸਭ ਕੁਝ ਹੋ ਗਿਆ, ਮੇਰੇ ਕੋਲ ਪੈਸਾ ਬੜਾ ਸੀ, ਮੇਰੇ ਕੋਲ ਇੱਕ ਸੋਹਣੀ ਔਰਤ ਸੀ। ਜਦੋਂ ਉਹ ਔਰਤ ਮਰ ਗਈ, ਮੇਰੀ ਕਿਸਮਤ ਵੀ ਨਾਲੇ ਲੈ ਕੇ ਡੁੱਬ ਗਈ। ਮੈਂ ਸਾਰਾ ਕੁਝ ਲੁਟਾ ਲਿਆ, ਮੈਂ ਕੰਗਾਲ ਹੋ ਗਿਆ। ਮੈਂ ਨਿਕਲਿਆ, ਜੇਕਰ ਤੂੰ ਆਪਣੇ ਰਿਆਸਤ ਦੀ ਕਿਸੇ ਸੋਹਣੀ ਕਿਤੇ ਔਰਤ ਦੇ ਨਾਲ ਮੇਰੀ ਸ਼ਾਦੀ ਕਰਵਾ ਦਵੇਂ ਤੇ ਹੋ ਸਕਦਾ ਮੇਰੀ ਕਿਸਮਤ ਫਿਰ ਜਾਗ ਪਵੇ। ਰਾਜੇ ਨੇ ਕਿਹਾ, ਇਸ ਮਹਿਲ ਦੀ ਕਿਸੇ ਦਾਸੀ ਦੇ ਨਾਲ ਇਹਦੀ ਸ਼ਾਦੀ ਕਰਵਾ ਦਿਓ। ਤੇ ਜਿਹਨੂੰ ਕਹਿਣ ਲੱਗਾ, ਤੈਨੂੰ ਕੀ ਚਾਹੀਦਾ ਹੈ? ਉਹ ਕਹਿਣ ਲੱਗਾ, ਕਹਿੰਦਾ ਰਾਜਨ, ਮੈਂ ਜੋ ਮੈਨੂੰ ਚਾਹੀਦਾ ਤੂੰ ਦੇ ਨਹੀਂ ਸਕਦਾ। ਕਹਿੰਦਾ ਤੂੰ ਮੰਗ, ਮੈਂ ਰਾਜਾ ਹਾਂ। ਕਹਿੰਦਾ ਰਾਜਾ ਹੈ? ਕਹਿੰਦਾ ਹਾਂ, ਮੈਂ ਬਾਦਸ਼ਾਹ ਹਾਂ। ਕਹਿੰਦਾ ਰਾਜਨ, ਜੇ ਮੈਂ ਕਹਾਂ ਕਿ ਆਪਣਾ ਤਖਤ ਮੈਨੂੰ ਦੇ ਦੇ, ਦੇ ਦੇਗਾ? ਉਹ ਕਹਿੰਦਾ ਗੁਸਤਾਖੀ ਕੀਤੀ ਹੈ। ਤੈਨੂੰ ਤੂੰ ਮੈਨੂੰ ਸੋਨਾ ਮੰਗੇ, ਪੈਸਾ ਮੰਗੇ, ਦੌਲਤ ਮੰਗੇ, ਘਰ ਮੰਗੇ, ਮਹਿਲ ਮੰਗੇ ਕੋਈ, ਮੈਂ ਤੈਨੂੰ ਦੇ ਦਿਆਂਗਾ। ਕਹਿੰਦਾ ਇਹੀ ਗੱਲ ਮੈਂ ਕਹਿ ਰਿਹਾ, ਜੇ ਤੂੰ ਆਪ ਭਿਖਾਰੀ ਹੈ ਤੂੰ ਮੈਨੂੰ ਕੀ ਦੇਂਗਾ? ਤੂੰ ਆਪ ਤੂੰ ਦੇਣ ਵਾਸਤੇ ਤਿਆਰੀ ਨਹੀਂ, ਤੂੰ ਬਾਦਸ਼ਾਹ ਕਾਹਦਾ ਹੈ? ਉਹਨੇ ਇੰਨੀ ਗੱਲ ਕਹੀ ਤੇ ਉਹ ਆਖਣ ਲੱਗਾ, ਕਹਿੰਦਾ ਇਹਨਾਂ ਨੂੰ ਦਿਓ। ਤੀਸਰੇ ਬੰਦੇ ਨੇ ਕੁਝ ਨਾ ਲਿਆ, ਉਹਨਾਂ ਨੂੰ ਤੋਰ ਦਿੱਤਾ, ਚਲੇ ਗਏ। ਜਦੋਂ ਉਹ ਚਲੇ ਗਏ ਤੇ ਉਹਦਾ ਇੱਕ ਚਾਪਲੂਸੀ ਕਰਨ ਵਾਲਾ ਵਜ਼ੀਰ ਸੀ। ਵਜ਼ੀਰ ਨੂੰ ਆਖਣ ਲੱਗਿਆ, ਰਾਜਨ ਮੈਂ ਕੁਝ ਕਹਿਣਾ ਚਾਹੁੰਦਾ। ਕਹਿੰਦਾ ਕੀ? ਕਹਿੰਦਾ ਹੈ ਤੇ ਤੇਰੀ ਉਹਨੇ ਬੜੀ ਬੇਇੱਜ਼ਤੀ ਕੀਤੀ ਹੈ, ਤੂੰ ਰਾਜਾ ਹੈ, ਤੈਨੂੰ ਭਿਖਾਰੀ ਕਹਿ ਕੇ ਗਿਆ ਏ, ਤੇਰੀ ਕੋਈ ਦਿੱਤੀ ਚੀਜ਼ ਨੂੰ ਲੈ ਕੇ ਨਹੀਂ ਗਿਆ, ਤੂੰ ਉਹਨੂੰ ਬਾਰ-ਬਾਰ ਕਿਹਾ ਪਰ ਉਹਨੇ ਲਿਆ ਕੁਝ ਨਹੀਂ ਤੇਰੇ ਕੋਲ। ਕਹਿੰਦਾ ਇਹਦੀ ਸਜ਼ਾ ਜਿਹੜੀ ਹੈ ਮੌਤ ਹੈ। ਉਹਦੇ ਗੱਲਾਂ 'ਚ ਆ ਗਿਆ ਰਾਜਾ, ਉਹਨੇ ਆਪਣਾ ਜਲਾਦ ਭੇਜਿਆ, ਕਹਿੰਦਾ ਜਾਓ, ਅਜੇ ਥੋੜਾ ਕੁ ਦੂਰ ਗਏ ਹੋਣਗੇ, ਜਿਹੜਾ ਉਹਨਾਂ 'ਚ ਰਾਹੀ ਜਿਹੜਾ ਖਾਲੀ ਹੱਥ ਹੋਏਗਾ ਨਾ, ਉਹਦਾ ਸਿਰ ਕਲਮ ਕਰਕੇ ਮੇਰੇ ਕੋਲ ਲੈ ਆਇਓ। ਇਹਨੇ ਆਪਣਾ ਜਲਾਦ ਕੱਢਿਆ। ਜਿਹਨੇ ਸੋਨੇ ਦੀਆਂ ਥੈਲੀਆਂ ਫੜੀਆਂ ਹੋਈਆਂ ਸਨ, ਉਹ ਥੱਕ ਚੁੱਕਿਆ ਸੀ ਤੇ ਉਹ ਆਖਣ ਲੱਗਿਆ ਦੂਜੇ ਨੂੰ, ਜਿਹੜਾ ਖਾਲੀ ਹੱਥ ਸੀ ਰੱਬੀ ਪਿਆਰ ਵਾਲਾ, ਆਖਣ ਲੱਗਿਆ, ਕਹਿੰਦਾ ਮੈਂ ਥੱਕ ਚੁੱਕਿਆ, ਮੇਰੇ ਸੋਨੇ ਦੀਆਂ ਥੈਲੀਆਂ ਚੁੱਕ ਸਕਦਾ ਕੁਝ ਸਮੇਂ ਦੇ ਵਾਸਤੇ, ਮੈਂ ਤੇਰੇ ਕੋਲ ਅੱਗੇ ਜਾ ਕੇ ਫੇਰ ਲੈ ਲਿਆਂਗਾ। ਉਹ ਕਹਿਣ ਲੱਗਾ ਕੋਈ ਨਹੀਂ। ਉਹਨੇ ਆਪਣੇ ਇੱਕ ਥੈਲੀ ਉਹਨੇ ਸਿਰ ਦੇ ਉੱਤੇ ਰੱਖ ਲਈ, ਇੱਕ ਉਹਨੇ ਹੱਥ ਦੇ ਵਿੱਚ ਫੜ ਲਈ, ਉਹ ਚਲੇ ਗਏ। ਰਾਜੇ ਦਾ ਪਿੱਛੋਂ ਜਲਾਦ ਆਇਆ, ਉਹਨੇ ਆਪਣਾ ਵਾਰ ਕੀਤਾ, ਜਿਹੜਾ ਖਾਲੀ ਹੱਥ ਸੀ ਉਹਦੀ ਧੌਣ ਨੂੰ ਲਾਹਿਆ, ਗਰਦਨ ਨੂੰ ਲਾਹਿਆ, ਜਾ ਕੇ ਬਾਦਸ਼ਾਹ ਦੇ ਅੱਗੇ ਪੇਸ਼ ਕਰ ਦਿੱਤਾ।
ਜਦੋਂ ਬਾਦਸ਼ਾਹ ਦੇ ਸਾਹਮਣੇ ਲਿਆ ਕੇ ਪੇਸ਼ ਕੀਤਾ, ਬਾਦਸ਼ਾਹ ਵੇਖ ਕੇ ਹੈਰਾਨ ਰਹਿ ਗਿਆ, ਕਹਿੰਦਾ ਗਲਤ ਹੋ ਗਿਆ। ਕਹਿੰਦਾ ਕੀ? ਇਹ ਉਹ ਨਹੀਂ ਹੈ, ਇਹ ਉਹ ਸੀ ਜਿਹਦੇ ਕੋਲ ਸੋਨਾ ਸੀ। ਹੋ ਸਕਦਾ ਥੱਕ ਚੁੱਕਿਆ ਹੋਏ ਤੇ ਇਹਨੇ ਆਪਣਾ ਸੋਨਾ ਕਿਸੇ ਨੂੰ ਫੜਾ ਦਿੱਤਾ ਹੋਏ। ਜਿਹੜਾ ਖਾਲੀ ਹੱਥ ਹੈ ਨਾ, ਇਹ ਉਹ ਨਹੀਂ ਹੈ। ਇਹ ਖਾਲੀ ਹੱਥ ਵਾਲੇ ਨੇ ਸੋਨਾ ਫੜ ਲਿਆ ਸੀ, ਸੋਨੇ ਵਾਲਾ ਤੁਸੀਂ ਸਿਰ ਲੈ ਕੇ ਆ ਗਏ ਹੋ। ਉਹਨੂੰ ਉਹਦਾ ਸਿਰ ਲੈ ਕੇ ਜਿਹਦੇ ਕੋਲ ਸੋਨਾ ਹੋਏਗਾ। ਦੂਸਰੇ ਜਲਾਦ ਨੂੰ ਭੇਜਿਆ। ਜਦੋਂ ਦੂਸਰੇ ਜਲਾਦ ਨੂੰ ਉਹਨੇ ਭੇਜਿਆ ਤੇ ਅੱਗੋਂ ਫਿਰ ਇੱਕ ਘਟਨਾ ਵਾਪਰ ਗਈ। ਜਿਹਦੇ ਕੋਲ ਔਰਤ ਸੀ ਨਾ, ਉਹ ਆਖਣ ਲੱਗਾ, ਕਹਿੰਦਾ ਅਸੀਂ ਦੋਵੇਂ ਮਿੱਤਰ ਹਾਂ, ਬੜੇ ਚਿਰ ਦੇ ਅਸੀਂ ਨਾਲ ਰਹਿੰਦੇ ਸੀ, ਇਹਦਾ ਸਿਰ ਵੱਢਿਆ ਗਿਆ ਹੈ, ਮਰ ਚੁੱਕਿਆ, ਤੇ ਹੁਣ ਇਹਦਾ ਸੋਨਾ ਜਿਹੜਾ ਹੈ ਤੇ ਮੈਨੂੰ ਮਿਲਣਾ ਚਾਹੀਦਾ ਹੈ ਨਾ। ਕਹਿੰਦਾ ਤੂੰ ਲੈ ਲੈ, ਮੈਂ ਕੀ ਕਰਨਾ। ਉਹਨੇ ਉਹਨੂੰ ਸੋਨਾ ਵੀ ਦੇ ਦਿੱਤਾ ਤੇ ਉਹ ਔਰਤ ਵੀ ਲੈ ਕੇ ਉਹ ਚੱਲਣ ਲੱਗ ਗਿਆ। ਪਿੱਛੋਂ ਜਲਾਦ ਆਇਆ, ਵਾਰ ਹੋਇਆ ਤੇ ਦੂਜੇ ਦਾ ਸਿਰ ਲਾਹ ਕੇ ਲੈ ਗਏ। ਹੁਣ ਰਾਜੇ ਦੇ ਦਰਬਾਰ 'ਚ ਦੋਵੇਂ ਜਾ ਕੇ ਪੇਸ਼, ਦੋਵਾਂ ਦੇ ਸਿਰ ਪੇਸ਼ ਕੀਤੇ ਗਏ। ਹੁਣ ਰਾਜਾ ਪੂਰੀ ਤਰ੍ਹਾਂ ਹਿੱਲ ਚੁੱਕਿਆ ਸੀ। ਉਹ ਆਖਦਾ, ਕਹਿੰਦਾ ਨਾ, ਜੇਕਰ ਉਹ ਬਾਰ-ਬਾਰ ਬਚ ਰਿਹਾ ਹੈ, ਉਹਦਾ ਭਰੋਸਾ ਆਪਣੇ ਰੱਬ ਦੇ ਉੱਤੇ ਬਹੁਤ ਹੈ। ਜਿਹਦਾ ਭਰੋਸਾ ਹੈ ਉਹਨੂੰ ਕੋਈ ਦੁਨੀਆ ਦੀ ਤਾਕਤ ਮਾਰ ਨਹੀਂ ਸਕਦੀ। ਕਹਿਣ ਲੱਗਿਆ ਉਹਨੂੰ ਸਤਿਕਾਰ ਦੇ ਨਾਲ ਲੈ ਕੇ ਆਓ। ਸਤਿਕਾਰ ਦੇ ਨਾਲ ਲੈ ਕੇ ਆਏ, ਰਾਜੇ ਦੇ ਦਰਬਾਰ ਦੇ ਵਿੱਚ ਆ ਕੇ ਉਹਨੂੰ ਪੇਸ਼ ਕੀਤਾ। ਰਾਜੇ ਨੇ ਮਾਫੀ ਮੰਗੀ ਉਹਦੇ ਕੋਲ, ਕਹਿੰਦਾ ਮੈਂ ਆਪਣੀ ਭੁੱਲ ਬਖਸ਼ਾਉਣੀ ਚਾਹੁੰਦਾ ਹਾਂ। ਇੰਨਾ ਭਰੋਸਾ ਕਿਵੇਂ ਹੋ ਸਕਦਾ ਹੈ? ਆਖਣ ਲੱਗਾ ਮੈਂ ਕਿਸਮਤ ਦੇ ਉੱਤੇ ਵਿਸ਼ਵਾਸ ਨਹੀਂ ਰੱਖਦਾ, ਮੈਨੂੰ ਪਰਮਾਤਮਾ ਦਾ ਭਰੋਸਾ, ਜੋ ਮੈਨੂੰ ਮਿਲਣਾ ਹੈ ਉਹ ਮੈਨੂੰ ਮਿਲ ਹੀ ਜਾਣਾ ਹੈ। ਕਹਿਣ ਲੱਗਾ ਦੱਸ ਮੈਂ ਤੇਰੇ ਵਾਸਤੇ ਕੀ ਕਰ ਸਕਦਾ? ਮੈਂ ਮਾਫੀ ਮੰਗਦਾ ਹਾਂ ਆਪਣੀ ਕੀਤੀ ਗਲਤੀਆਂ ਗੁਨਾਹਾਂ ਦੀ। ਜੇ ਤੂੰ ਮੈਨੂੰ ਮਾਫ ਕਰ ਦੇ, ਹੋ ਸਕਦਾ ਕਿ ਮੈਂ ਜਿਹੜਾ ਇਹ ਪਾਪ ਕਮਾਇਆ ਹੈ ਇਹਦਾ ਮੈਨੂੰ ਪਸ਼ਚਾਤਾਪ ਹੋ ਜੇ। ਫਿਰ ਉਹਨੂੰ ਮਨੁੱਖ ਨੂੰ ਲੱਗਿਆ, ਕਹਿੰਦਾ ਇਹ ਹੁਣ ਪਛਤਾਵੇ ਵਿੱਚ ਹੈ। ਉਹ ਆਖਣ ਲੱਗਿਆ ਰਾਜਨ, ਮੈਂ ਕੱਪੜੇ ਦਾ ਕੰਮ ਕਰਦਾ ਸੀ, ਮੇਰੀ ਦੁਕਾਨਦਾਰੀ ਸੀ, ਜੇ ਤੂੰ ਕਰ ਹੀ ਸਕਦਾ ਮੈਨੂੰ ਕੱਪੜੇ ਦੀ ਦੁਕਾਨਦਾਰੀ ਦੁਬਾਰੇ ਖੋਲ ਕੇ ਦੇ ਦੇ। ਹਾਂ, ਇੱਕ ਮੇਰੀ ਸ਼ਰਤ ਹੈ, ਜਦੋਂ ਮੇਰਾ ਕੰਮ ਚੱਲ ਪਿਆ ਤੈਨੂੰ ਮੈਂ ਸਾਰੇ ਪੈਸੇ ਵਾਪਸ ਕਰਾਂਗਾ। ਉਹ ਕਹਿਣ ਲੱਗਿਆ ਠੀਕ ਹੈ। ਫਿਰ ਉਹ ਬਾਦਸ਼ਾਹ ਕਹਿਣ ਲੱਗਿਆ, ਕਹਿੰਦਾ ਪਹਿਲੀ ਗੱਲ ਤੇ ਤੁਹਾਨੂੰ ਮੈਨੂੰ ਮਾਫ ਕਰਨਾ ਪਏਗਾ। ਜੋ ਮੇਰੇ ਕੋਲ ਪਾਪ ਹੋਇਆ ਉਹਦੀ ਅਰਦਾਸ ਕਰਿਓ, ਪਰਮਾਤਮਾ ਮੇਰੇ ਗੁਨਾਹਾਂ ਨੂੰ ਬਖਸ਼ ਲਏ। ਤੀਜੀ ਗੱਲ ਇੱਕ, ਜਦੋਂ ਮੈਂ ਤੁਹਾਨੂੰ ਬੁਲਾਇਆ ਕਰਾਂ ਮਿਲਣ ਵਾਸਤੇ, ਮੈਨੂੰ ਮਿਲਣ ਵਾਸਤੇ ਜ਼ਰੂਰ ਆਇਆ ਕਰਨਾ। ਤੁਹਾਡੀ ਸੰਗਤ 'ਚ ਰਹਿ ਕੇ ਹੋ ਸਕਦਾ ਮੇਰੀ ਜ਼ਿੰਦਗੀ ਵੀ ਬਦਲ ਜਾਏ। ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਗੁਰਬਾਣੀ ਦੇ ਅੰਦਰ, ਜਿਹੜਾ ਫਿਰ ਉਸ ਗੁਰੂ ਦੀ ਸੰਗਤ ਵਿੱਚ ਆਉਂਦਾ ਹੈ, ਆਪਣੇ ਪਰਮਾਤਮਾ ਦੇ ਭਰੋਸੇ ਦੀ ਸੰਗਤ ਵਿੱਚ ਆਉਂਦਾ ਹੈ।